ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਵਾਰ ਫਿਰ ਤੋਂ ਟੈਰਿਫ ਮਾਮਲੇ ਨੂੰ ਲੈ ਕੇ ਯੂ ਟਰਨ ਲੈ ਲਿਆ ਹੈ। ਉਹਨਾਂ ਨੇ ਕਿਹਾ ਹੈ ਕਿ ਕਿਸੇ ਵੀ ਦੇਸ਼ ਨੂੰ ਅਨੁਚਿਤ ਵਪਾਰ ਕਰਨ ਲਈ ਛੂਟ ਨਹੀਂ ਦਿੱਤੀ ਗਈ। ਟਰੰਪ ਦਾ ਇਹ ਬਿਆਨ ਅਮਰੀਕੀ ਕਸਟਮ ਅਤੇ ਸਰਹੱਦੀ ਸੁਰੱਖਿਆ ਵਿਭਾਗ ਵੱਲੋਂ ਸਮਾਰਟਫੋਨ, ਕੰਪਿਊਟਰ ਅਤੇ ਹੋਰ ਇਲੈਕਟ੍ਰੋਨਿਕ ਪਰਸਪਰ ਨੂੰ ਟੈਰਿਫ ਤੋਂ ਛੋਟ ਦੇਣ ਤੋਂ ਬਾਅਦ ਕੀਤਾ ਗਿਆ। ਟਰੰਪ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਿਆ ਕਿ ਕਿਸੇ ਵੀ ਦੇਸ਼ ਦੇ ਵਿਰੁੱਧ ਅਨੁਚਿਤ ਵਪਾਰ ਸੰਤੁਲਨ ਅਤੇ ਗੈਰ ਮੁਦਰਾ ਟੈਰਿਫ ਰੁਕਾਵਟਾਂ ਤੋਂ ਛੋਟ ਨਹੀਂ ਦਿੱਤੀ ਜਾਵੇਗੀ, ਪਰ ਚੀਨ ਨੂੰ ਤਾਂ ਕਿਸੇ ਵੀ ਹਾਲ ਵਿੱਚ ਨਹੀਂ, ਕਿਉਂਕਿ ਉਸਨੇ ਸਾਡੇ ਨਾਲ ਸਭ ਤੋਂ ਮਾੜਾ ਸਲੂਕ ਕੀਤਾ ਹੈ। ਟਰੰਪ ਨੇ ਅੱਗੇ ਕਿਹਾ ਕਿ ਇਹ ਉਤਪਾਦ ਮੌਜੂਦਾ ਵੀਹ ਪ੍ਰਤੀਸ਼ਤ ਫੈਂਟਾਨਿਲ ਟੈਰਿਫ ਦੇ ਅਧੀਨ ਹੋਣਗੇ। ਇਹਨਾਂ ਨੂੰ ਇੱਕ ਵੱਖਰੀ ਟੈਰਿਫ ਬਕਟ ਵਿੱਚ ਰੱਖਿਆ ਜਾਵੇਗਾ। ਨਕਲੀ ਖਬਰਾਂ ਇਹ ਜਾਣਦੀਆਂ ਨੇ, ਪਰ ਉਹ ਇਸ ਦੀ ਰਿਪੋਰਟ ਕਰਨ ਤੋਂ ਇਨਕਾਰ ਕਰਦੇ ਹਨ। ਅਸੀਂ ਆਉਣ ਵਾਲੀਆਂ ਰਾਸ਼ਟਰੀ ਸੁਰੱਖਿਆ ਟੈਰਿਫ ਜਾਂਚਾਂ ਵਿੱਚ ਸੈਮੀਕੰਡਕਟਰ ਅਤੇ ਪੂਰੀ ਇਲੈਕਟ੍ਰੋਨਿਕ ਸਪਲਾਈ ਚੇਨ ਤੇ ਨਜ਼ਰ ਰੱਖ ਰਹੇ ਹਾਂ। ਦੱਸਣਯੋਗ ਹੈ ਕਿ ਵਾਈਟ ਹਾਊਸ ਦੇ ਸੀਨੀਅਰ ਸਲਾਹਕਾਰ ਸਟੀਫਨ ਮਿਲਰ ਨੇ ਆਪਣੇ ਐਕਸ ਅਕਾਊਂਟ ਤੇ ਲਿਖਿਆ ਹੈ ਕਿ ਇਹ ਸਾਰੇ ਉਤਪਾਦ ਚੀਨ ਤੇ ਲਗਾਏ ਗਏ ਅਸਲ ਵੀਹ ਪ੍ਰਤੀਸ਼ਤ ਟੈਰਿਫ ਦੇ ਅਧੀਨ ਹਨ। ਦਰਅਸਲ ਟਰੰਪ ਨੇ ਪਹਿਲਾਂ ਗੈਰ ਕਾਨੂੰਨੀ ਫੈਂਟਾਨਿਲ ਦੀ ਤਸਕਰੀ ਕਾਰਨ ਚੀਨ, ਮੈਕਸੀਕੋ ਅਤੇ ਕੈਨੇਡਾ ਤੇ ਵੀਹ ਪ੍ਰਤੀਸ਼ਤ ਟੈਰਿਫ ਲਗਾਇਆ ਸੀ। ਇਹ ਉਹ ਟੈਰਿਫ ਹੈ ਜਿਸ ਬਾਰੇ ਸਟੀਫਨ ਗੱਲ ਕਰ ਰਿਹਾ ਹੈ। ਦੂਜੇ ਪਾਸੇ ਵਣਜ ਸਕੱਤਰ ਹਾਵਰਡ ਲੁਟਨਿਕ ਨੇ ਕਿਹਾ ਕਿ ਇਲੈਕਟ੍ਰੋਨਿਕ ਉਤਪਾਦਾਂ ਲਈ ਇੱਕ ਵੱਖਰਾ ਟੈਰਿਫ ਜਲਦ ਹੀ ਐਲਾਨ ਕੀਤਾ ਜਾਵੇਗਾ। ਕਸਟਮ ਵਿਭਾਗ ਤੋਂ ਬਾਅਦ ਵਾਈਟ ਹਾਊਸ ਨੇ ਸ਼ੁੱਕਰਵਾਰ ਨੂੰ ਇਲੈਕਟ੍ਰੋਨਿਕ ਉਤਪਾਦਾਂ ਨੂੰ ਪਰਸਪਰ ਟੈਰਿਫ ਤੋਂ ਬਾਹਰ ਰੱਖਣ ਦੀ ਪੁਸ਼ਟੀ ਕੀਤੀ ਹੈ। ਟਰੰਪ ਦੇ ਵਣਜ ਸਕੱਤਰ ਹਾਵਰਡ ਲੁਟਨਿਕ ਨੇ ਕਿਹਾ ਕਿ ਅਗਲੇ ਦੋ ਮਹੀਨਿਆਂ ਦੇ ਅੰਦਰ ਚੀਨ ਤੋਂ ਆਉਣ ਵਾਲੇ ਮੁੱਖ ਟੈਕਨੋਲੋਜੀ ਉਤਪਾਦਾਂ, ਸੈਮੀਕੰਡਕਟਰਾਂ ਤੇ ਨਾਲ ਤਾਂ ਵੱਖਰੇ ਟੈਰਿਫ ਐਲਾਨੇ ਜਾਣਗੇ। ਸ਼ੁੱਕਰਵਾਰ ਨੂੰ ਕੀਤੇ ਗਏ ਇਸ ਐਲਾਨ ਨੂੰ ਐਪਲ ਅਤੇ ਡੈਲ ਵਰਗੀਆਂ ਕੰਪਨੀਆਂ ਲਈ ਵੱਡੀ ਰਾਹਤ ਵਜੋਂ ਦੇਖਿਆ ਜਾ ਰਿਹਾ ਹੈ। ਤੇ ਸ਼ੁੱਕਰਵਾਰ ਨੂੰ ਕੀਤੇ ਗਏ ਇਸ ਐਲਾਨ ਨੂੰ ਐਪਲ ਅਤੇ ਡੈਲ ਵਰਗੀਆਂ ਕੰਪਨੀਆਂ ਲਈ ਵੱਡੀ ਰਾਹਤ ਵਜੋਂ ਦੇਖਿਆ ਜਾ ਰਿਹਾ ਸੀ। ਦਰਅਸਲ ਇਹ ਕੰਪਨੀਆਂ ਚੀਨ ਤੋਂ ਆਯਾਤ ਕੀਤੇ ਗਏ ਉਪਕਰਨਾਂ ਤੇ ਨਿਰਭਰ ਹਨ। ਚੀਨ ਨੇ ਕਿਹਾ ਕਿ ਅਮਰੀਕਾ ਵਿੱਚ ਚੀਨੀ ਟੈਕਨੋਲੋਜੀ ਉਤਪਾਦਾਂ ਨੂੰ ਦਿੱਤੀਆਂ ਗਈਆਂ ਛੋਟਾਂ ਦਾ ਮੁਲਾਂਕਣ ਕੀਤਾ ਜਾ ਰਿਹਾ ਹੈ। ਇਸ ਦੌਰਾਨ ਚੀਨ ਨੇ ਕਿਹਾ ਕਿ ਸ਼ੇਰ ਦੇ ਗਲੇ ਵਿੱਚ ਘੰਟੀ ਉਹੀ ਵਿਅਕਤੀ ਖੋਲ੍ਹ ਸਕਦਾ ਹੈ ਜਿਸ ਨੇ ਉਸ ਨੂੰ ਬੰਨ੍ਹਿਆ ਹੈ।